ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਅੱਜ ਗੱਲਬਾਤ ਕਰਾਂਗੇ ਕਿ ਜ਼ਮੀਨ ਕਿੰਨੇ ਤਰ੍ਹਾਂ ਦੀ ਹੁੰਦੀ ਹੈ, ਜ਼ਮੀਨ ਦੀਆਂ ਕਿਸਮਾਂ ਕਿੰਨੀਆਂ ਹੁੰਦੀਆਂ ਨੇ, ਤੇ ਨਾਲ ਦੀ ਨਾਲ ਤੁਹਾਨੂੰ ਥੋੜਾ ਜਿਹਾ ਦੱਸਣ ਦੀ ਕੋਸ਼ਿਸ਼ ਕਰੂੰਗਾ ਕਿ ਵਿੱਘੇ, ਵਿਸਵੇ ਤੇ ਕਨਾਲ, ਮਰਲੇ ਕੀ ਹੁੰਦੇ ਨੇ। ਥੋੜੀ ਜਿਹੀ ਸਮਝਣ ਦੀ ਕੋਸ਼ਿਸ਼ ਕਰਿਓ। ਜਿਹੜੇ ਲੋਕ ਪ੍ਰਾਪਰਟੀ ਦਾ ਕੰਮ ਸਮਝਣਾ ਚਾਹੁੰਦੇ ਨੇ, ਸਿੱਖਣਾ ਚਾਹੁੰਦੇ ਨੇ, ਉਹਨਾਂ ਲਈ ਇਹ ਵੀਡੀਓ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਮੈਂ ਤੁਹਾਨੂੰ ਜਿਹੜੇ ਲੋਕ ਪ੍ਰਾਪਰਟੀ ਦਾ ਕੰਮ ਸਿੱਖਣ ਦੀ ਖਾਤਰ ਜਿਹੜੇ ਗਰੁੱਪਾਂ ਦੇ ਵਿੱਚ ਵੀ ਐਡ ਹੋ ਰਹੇ ਨੇ, ਉਹਨਾਂ ਲਈ ਵੀ ਥੋੜੀ ਜਿਹੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗਾ ਤੇ ਥੋੜਾ ਜਿਹਾ ਤੁਹਾਨੂੰ ਜ਼ਮੀਨਾਂ ਦੀ ਕਿਸਮਾਂ ਬਾਰੇ ਵੀ ਮੈਂ ਦੱਸਣ ਦੀ ਕੋਸ਼ਿਸ਼ ਕਰਦਾ ਕਿ ਜ਼ਮੀਨਾਂ ਕਿੰਨੇ ਕਿਸਮ ਦੀਆਂ ਹੁੰਦੀਆਂ ਨੇ। ਦੇਖੋ ਦੋਸਤੋ, ਜ਼ਮੀਨਾਂ ਦੀਆਂ ਜਿਹੜੀਆਂ ਕਿਸਮਾਂ ਨੇ, ਉਦਾਂ ਤਾਂ ਮੋਟੇ ਤੌਰ ਤੇ ਤਾਂ ਤਿੰਨ ਤਰ੍ਹਾਂ ਦੀਆਂ ਨੇ, ਪਰ ਲੇਕਿਨ ਜੇ ਆਪਾਂ ਪੱਕੇ ਤੌਰ ਤੇ ਦੇਖੀਏ ਤਾਂ ਤਕਰੀਬਨ ਛੇ ਸੱਤ ਤਰ੍ਹਾਂ ਦੀ ਜ਼ਮੀਨ ਆ ਜਾਂਦੀ ਆ। ਮੇਨ ਤਿੰਨ ਜ਼ਮੀਨਾਂ ਕਿਹੜੀਆਂ ਹੁੰਦੀਆਂ ਨੇ? ਇੱਕ ਦੇਖੋ ਦੋਸਤੋ, ਜ਼ਮੀਨ ਹੁੰਦੀ ਆ ਰੇਸਲੀ, ਜਿਹੜੀ ਕਿ ਰੇਤੇ ਵਾਲੀ ਜ਼ਮੀਨ ਹੁੰਦੀ ਆ, ਜਿਹਦੇ ਵਿੱਚ ਜੇ ਤਾਂ ਰੇਤਾ ਬਹੁਤ ਜ਼ਿਆਦਾ ਆ, ਕੱਕਾ ਰੇਤਾ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਤਾਂ ਮਤਲਬ ਹੁੰਦੀ ਆ ਵਧੀਆ ਨਹੀਂ ਹੈਗੀ, ਉਹਨੂੰ ਆਪਾਂ ਕਹਿ ਸਕਦੇ ਆ ਕਿ ਉਹ ਜ਼ਮੀਨ ਥੋੜੀ ਕਮਜ਼ੋਰ ਜ਼ਮੀਨ ਆ ਜਾਂਦੀ ਆ। ਲੇਕਿਨ ਜੇਕਰ ਥੋੜੀ ਰੇਤਲੀ ਹੋਵੇ, ਜ਼ਿਆਦਾ ਰੇਤਾ, ਕੱਕਾ ਰੇਤਾ ਨਹੀਂ, ਲੇਕਿਨ ਇਹ ਆ ਕਿ ਡਾਕਰ ਨਹੀਂ ਹੈਗੀ, ਰੇਤਲਾ ਰੇਤੇ ਥੋੜਾ ਜਿਹਾ ਰੇਤੇ ਵਾਲੀ ਆ, ਉਸ ਜ਼ਮੀਨ ਨੂੰ ਝੋਨਾ ਜਿਹੜਾ ਯਾਨੀ ਜੀਰੀ ਆ, ਉਹਦੇ 'ਚ ਬਹੁਤ ਵਧੀਆ ਹੁੰਦੀ ਆ, ਤੇੜਾਂ ਨਹੀਂ ਪਾੜਦੀਆਂ ਉਹਦੇ ਵਿੱਚ। ਦੂਜੀ ਕਿਸਮ ਆ ਜਾਂਦੀ ਆ ਡਾਕਰ, ਜਿਹੜੀ ਕਿ ਡਾਕਰ ਜ਼ਮੀਨ ਹੁੰਦੀ ਆ, ਕੈੜੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿਹਦੇ 'ਚ ਪਾਣੀ ਖੜਾ ਰਹਿੰਦਾਗਾ। ਉਸ ਜ਼ਮੀਨ ਦੇ ਵਿੱਚ ਤੇੜਾਂ ਪਾੜਦੀਆਂ ਨੇ ਜਦੋਂ ਆਪਾਂ ਕੱਦੂ ਕਰਕੇ ਝੋਨਾ ਲਾਉਣੇ ਆ। ਜਿਹੜੀ ਡਾਕਰ ਜ਼ਮੀਨ ਆ, ਜਿਹੜੀ ਥੋੜੀ ਡਾਕਰ ਹੈ, ਉਹ ਤਾਂ ਰਹਿੰਦੀ ਆ ਵਧੀਆ, ਲੇਕਿਨ ਜ਼ਿਆਦਾ ਡਾਕਰ ਜਿਹੜੀ ਜ਼ਮੀਨ ਆ ਦੋਸਤੋ, ਉਹ ਜ਼ਮੀਨ ਵੀ ਬਹੁਤ ਟਾਈਟ ਜ਼ਮੀਨ ਹੁੰਦੀ ਆ, ਜਿਵੇਂ ਆਪਾਂ ਜਿਹਨੂੰ ਕਹਿੰਦੇ ਨਾ ਵੀ ਐ ਕੰਚ ਵਰਗੀ ਕੈੜੀ, ਉਹ ਜ਼ਮੀਨ ਵੀ ਫਸਲ ਲਈ ਵੱਧ ਵਧੀਆ ਨਹੀਂ ਹੁੰਦੀ। ਤੀਜੀ ਕਿਸਮ ਆ ਜਾਂਦੀ ਆ ਮੈਰਾ, ਮੈਰਾ ਜ਼ਮੀਨ। ਮੈਰਾ ਜ਼ਮੀਨ ਸਭ ਤੋਂ ਟੌਪ ਦੀ ਜ਼ਮੀਨ ਹੁੰਦੀ ਆ ਦੋਸਤੋ, ਜਿਹਨੂੰ ਆਪਾਂ ਕਹਿ ਸਕਦੇ ਆ ਨਾ ਜ਼ਿਆਦਾ ਡਾਕਰ, ਨਾ ਜ਼ਿਆਦਾ ਰੇਸਲੀ। ਮੈਰੇ ਦਾ ਮੈਰਾ ਮਤਲਬ ਕੀ ਕਿ ਜਿਵੇਂ ਆਪਾਂ ਜੇ ਐਦਾਂ ਮਿੱਟੀ ਚੱਕੀ ਆ ਨਾ, ਜਿਹੜੀ ਮਿੱਟੀ ਭੁਰਦੀ ਹੁੰਦੀ ਆ, ਮਤਲਬ ਕਿ ਰੇਤਾ ਦਾ ਜੇ ਆਪਾਂ ਮੁੱਠੀ ਦੇ ਵਿੱਚ ਚੱਕਿਆ, ਰੇਤਾ ਕਿਰ ਜਾਂਦਾ ਤੇ ਡਾਕਰ ਦੀ ਤੁਸੀਂ ਮਿੱਟੀ ਦੀ ਮੁੱਠੀ ਭਰ ਹੀ ਨਹੀਂ ਸਕਦੇ। ਲੇਕਿਨ ਜਿਹੜੀ ਮੈਰਾ ਜ਼ਮੀਨ ਹੋਊਗੀ, ਉਹਦੇ 'ਚ ਮਿੱਟੀ ਆ ਜਿਹੜੀ ਉਹ ਭੁਰਦੀ ਹੁੰਦੀ ਆ, ਉਹਨੂੰ ਆਪਾਂ ਜੇ ਮਿੱਟੀ ਨੂੰ ਚੱਕੀਏ ਨਾ, ਮਤਲਬ ਉਹ ਇੱਕ ਮੈਰੇ ਮੈਰਾ ਹੁੰਦੀ ਆ, ਨਾ ਉਹ ਰੇਸਲੀ ਨਾ ਉਹ ਡਾਕਰ, ਉਹ ਜ਼ਮੀਨ ਸਭ ਤੋਂ ਜ਼ਿਆਦਾ ਟੌਪ ਦੀ ਹੁੰਦੀ ਹੈ।
ਉਸ ਤਰ੍ਹਾਂ ਦੀ ਜ਼ਮੀਨ ਜੇ ਤੁਹਾਨੂੰ ਤੁਸੀਂ ਜ਼ਮੀਨ ਲੈਂਦੇ ਹੋ ਤਾਂ ਤੁਹਾਨੂੰ ਸਭ ਤੋਂ ਇਹ ਚੀਜ਼ ਪਰਖ ਕੇ ਲੈਣੀ ਚਾਹੀਦੀ ਆ ਕਿ ਜੇ ਜ਼ਮੀਨ ਮੈਰਾ ਹੈਗੀ ਆ ਤਾਂ ਤੁਸੀਂ ਜ਼ਮੀਨ ਦੀ ਖਰੀਦ ਕਰੋ, ਉਹਦੇ ਤੇ ਪੈਸੇ ਲਾਓ। ਜੇ ਡਾਕਰ ਹੈ ਤਾਂ ਵੀ ਥੋੜਾ ਬਚਾ ਰੱਖੋ। ਜੇਕਰ ਰੇਸਲੀ ਹੈ, ਘੱਟ ਰੇਸਲੀ ਦੀ ਕੋਈ ਪਰਵਾਹ ਨਹੀਂ, ਲੇਕਿਨ ਜੇ ਬਹੁਤ ਜ਼ਿਆਦਾ ਰੇਤਾ, ਜਿਹਨੂੰ ਆਪਾਂ ਟਿੱਬਿਆਂ ਵਾਲਾ ਰੇਤਾ ਕਹਿ ਦਿੰਦੇ ਆ, ਤਾਂ ਉਹ ਥੋੜਾ ਫਿਰ ਬਹੁਤ ਕਮਜ਼ੋਰ ਹੋ ਜਾਂਦਾ। ਤੇ ਲੇਕਿਨ ਦੋਸਤੋ, ਚੌਥੀ ਜਿਹੜੀ ਹੈਗੀ ਆ ਕੱਲਰ ਜ਼ਮੀਨ। ਜਿਹੜੀ ਕੱਲਰ ਜ਼ਮੀਨ ਹੈ, ਪਹਿਲਾਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕੱਲਰ ਹੁੰਦੇ ਸੀਗੇ, ਹੁਣ ਵੀ ਕੱਲਰ ਬਹੁਤ ਕਿਤੇ ਕਿਤੇ ਹੈਗੇ ਨੇ, ਲੇਕਿਨ ਪੰਜਾਬੀਆਂ ਨੇ ਉਹ ਕੱਲਰ ਖਤਮ ਕਰਤਾ। ਉਹਦੇ 'ਚ ਜਿਪਸਮ ਪਾ ਕੇ ਨਾ, ਇੱਕ ਜਿਪਸਮ ਆਉਂਦੀ ਹੁੰਦੀ ਤੇ ਉਹ ਜਿਪਸਮ ਹੁੰਦੀ ਤਾਂ ਬਹੁਤ ਸਸਤੀ ਸੀ, ਲੇਕਿਨ ਉਹ ਜਿਪਸਮ ਦੇ ਨਾਲ ਜਦੋਂ ਪਾ ਪਾ ਕੇ ਨਾ ਉਹ ਜਿਹੜੀ ਕੱਲਰ ਸੀ ਉਹ ਖਤਮ ਕਰ ਦਿੱਤਾ। ਲੇਕਿਨ ਫਿਰ ਵੀ ਕੱਲਰ ਤੁਸੀਂ ਕਿਵੇਂ ਦੇਖ ਸਕਦੇ ਹੋ? ਜਦੋਂ ਕੋਈ ਫਸਲ ਆਪਾਂ ਪੈਦਾ ਉਹਨੂੰ ਬੀਜਦੇ ਆ, ਪਹਿਲਾਂ ਤਾਂ ਲੱਗਦੀ ਆ ਵਧੀਆ, ਲੇਕਿਨ ਜਦੋਂ ਫਸਲ ਮਹੀਨਾ ਦੋ ਮਹੀਨੇ ਬਾਅਦ ਚਲੀ ਜਾਂਦੀ ਆ ਖੜੀ, ਤਾਂ ਬਾਕੀ ਦਾ ਜਿਹੜਾ ਏਰੀਆ ਵਧੀਆ ਹੋਊਗਾ, ਫਸਲ ਵੱਡੀ ਤੁਹਾਨੂੰ ਦਿਖਾਈ ਦਿਊ, ਕਾਲੀ ਆ, ਮਤਲਬ ਤਕੜੀ ਆ, ਲੇਕਿਨ ਜਿੱਥੇ ਕੱਲਰ ਹੈ ਉੱਥੇ ਜ਼ਮੀਨ ਆਪਣਾ ਫਸਲ ਹੈ ਜਿਹੜੀ ਉਹ ਦਬ ਜਾਂਦੀ ਆ, ਜਾਂ ਪੀਲਕ ਮਾਰੂ ਜਾਂ ਬਿਲਕੁਲ ਛੋਟੀ ਛੋਟੀ ਪਤਲੀ ਪਤਲੀ ਕਣਕ ਜਾਂ ਝੋਨਾ ਜਿਹੜਾ ਬਿਲਕੁਲ ਪਤਲਾ ਪਤਲਾ ਹੋ ਜਾਊਗਾ ਤੇ ਉਹ ਪਿੱਛੋਂ ਜਾ ਕੇ ਮਾਜੂ ਜਿਹਾ ਪੈ ਜਾਂਦਾ, ਦਾਣਾ ਨਹੀਂ ਉਹ 'ਚ ਵਧੀਆ ਬਣਦਾ। ਕੱਲਰ ਵਾਲੀ ਜ਼ਮੀਨ ਕਦੇ ਵੀ ਨਾ ਖਰੀਦੋ। ਮੇਨ ਚੀਜ਼ਾਂ ਤਾਂ ਦੋਸਤੋ ਇਹ ਚਾਰ ਜ਼ਮੀਨਾਂ ਹੀ ਨੇਗੀਆਂ, ਲੇਕਿਨ ਜੇ ਉੱਦਾਂ ਆਪਾਂ ਦੇਖਣ ਲੱਗੀਏ ਤਾਂ ਫਿਰ ਐਂ ਤਾਂ ਪਹਾੜੀ ਜ਼ਮੀਨਾਂ ਵੀ ਆ ਗਈਆਂ, ਪੱਥਰ ਵਾਲੀਆਂ ਜ਼ਮੀਨਾਂ ਆ ਗਈਆਂ, ਜਿਹਦੇ 'ਚ ਆਪਾਂ ਬਿਲਕੁਲ ਜਿਹਨੂੰ ਪਸੰਦ ਨਹੀਂ ਕਰਦੇ ਸਾਡੇ ਲੋਕ, ਜਿਹਦੇ 'ਚ ਛੋਟੇ ਛੋਟੇ ਵੱਟੇ ਹੁੰਦੇ ਨੇ, ਤੇ ਲੇਕਿਨ ਉਹਦੇ 'ਚ ਪਾਪੂਲਰ, ਬਾਗ, ਸਪੈਦਾ, ਬਾਂਸ, ਹਰ ਇੱਕ ਚੀਜ਼, ਪਾਮ ਵੀ ਹੋ ਜਾਂਦਾਗਾ। ਆਮਦਨ ਦੇ ਨੂੰ ਸਭ ਤੋਂ ਵਧੀਆ ਵੀ ਕਹਿ ਸਕਦੇ ਆ ਉਹਨੂੰ ਆਪਾਂ, ਲੇਕਿਨ ਉਹਦੇ 'ਚ ਝੋਨਾ ਤੇ ਕਣਕ ਨਹੀਂ ਹੁੰਦੀ ਹੈਗੀ। ਅੱਛਾ ਦੋਸਤੋ, ਹੁਣ ਅੱਗੇ ਗੱਲ ਕਰੀਏ ਆਪਾਂ ਕਿ ਜਿਹੜੇ ਵਿੱਘੇ ਵਿਸਵੇ ਕੀ ਹੁੰਦੇ ਨੇ, ਜਿਹੜੀਆਂ ਜ਼ਮੀਨਾਂ ਨੇਗੀਆਂ ਕਿਤੇ ਕਿਤੇ ਵਿੱਘੇ ਵਿਸਵੇ ਨੇ, ਜਿਵੇਂ ਸਾਡੇ ਮਲੇਰਕੋਟਲਾ, ਸੰਗਰੂਰ, ਧੂਰੀ, ਇਹ ਇਲਾਕਿਆਂ ਦੇ ਵਿੱਚ ਵਿੱਘੇ ਵਿਸਵਿਆਂ ਦੇ ਵਿੱਚ ਨੇ ਫਰਦਾਂ। ਵਿੱਘੇ ਵਿਸਵੇ ਦੇ ਵਿੱਚ ਕੀ ਹੁੰਦਾ ਦੋਸਤੋ? ਵੀਹ ਵਿਸਵਿਆਂ ਵਿਸਵਾਸੀਆਂ ਦਾ ਇੱਕ ਵਿਸਵਾ ਹੁੰਦਾ। ਵੀਹ ਵਿਸਵਾਸੀਆਂ ਯਾਨੀ ਕਿ ਇੱਕ ਕਰਮ ਇੱਧਰ ਨੂੰ, ਇੱਕ ਕਰਮ ਇੱਧਰ ਨੂੰ, ਇੱਕ ਕਰਮ ਇੱਧਰ ਨੂੰ, ਇੱਕ ਕਰਮ ਇੱਧਰ ਨੂੰ, ਚੌਰਸ ਜਿਹੜਾ ਕਰਮ ਉਹਨੂੰ ਇੱਕ ਵਿਸਵਾਸੀ ਕਹਿੰਦੇ ਨੇ। ਵੀਹ ਵਿਸਵਾਸੀਆਂ ਦਾ ਇੱਕ ਵਿਸਵਾ ਹੁੰਦਾ ਹੈ ਔਰ ਵੀਹ ਵਿਸਵਿਆਂ ਦਾ ਇੱਕ ਵਿੱਘਾ ਹੁੰਦਾਗਾ। ਵੀਹ ਵਿਸਵਿਆਂ ਦਾ ਇੱਕ ਵਿੱਘਾ ਹੁੰਦਾਗਾ। ਸਮਝ ਲਓ ਗੱਲ ਨੂੰ ਦੋਸਤੋ, ਵੀਹ ਵਿਸਵਿਆਂ ਦਾ ਇੱਕ ਵਿੱਘਾ ਹੁੰਦਾ, ਪੌਣੇ ਪੰਜ ਵਿੱਘਿਆਂ ਦਾ ਏਕੜ ਨਹੀਂ ਹੁੰਦਾ।
ਆਮ ਕੀ ਗੱਲ ਕਰਦੇ ਆ ਆਪਾਂ, ਕਈ ਤਾਂ ਸਿੱਧਾ ਹੀ ਕਹਿੰਦੇ ਨੇ ਪੰਜ ਵਿੱਘਿਆਂ ਦਾ ਏਕੜ ਹੈ ਜੀ। ਪੰਜ ਵਿੱਘਿਆਂ ਦਾ ਏਕੜ ਨਹੀਂ ਹੁੰਦਾ ਦੋਸਤੋ, ਨਾ ਪੌਣੇ ਪੰਜ ਵਿੱਘਿਆਂ ਦਾ ਏਕੜ ਹੁੰਦਾ। ਇਹਨੂੰ ਗੱਲ ਨੂੰ ਸਮਝ ਲਓ, ਨੋਟ ਕਰ ਲਓ। ਛਿਆਨਵੇਂ ਵਿਸਵਿਆਂ ਦਾ ਏਕੜ ਹੁੰਦਾ ਹੈ, ਛਿਆਨਵੇਂ ਵਿਸਵੇ। ਜੇ ਆਪਾਂ ਪੌਣਿਆਂ ਪੌਣਾ ਲਾਉਣੇ ਆ ਤਾਂ ਵੀ ਫਰਕ ਪੈ ਜਾਂਦਾ। ਜੇਕਰ ਤੁਸੀਂ ਵਿੱਘੇ ਵਿੱਘਿਆਂ ਤੋਂ ਏਕੜ ਬਣਾਉਣਾਗਾ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਕੀ ਕਰਨਾ ਪਊਗਾ? ਮਤਲਬ ਵਿੱਘੇ ਨੂੰ ਵੀਹ ਨਾਲ ਗੁਣਾ ਕਰਕੇ ਵਿਸਵੇ ਬਣਾਓ, ਵੀਹ ਵਿਸਵੇ, ਫਿਰ ਉਹਨੂੰ ਛਿਆਨਵੇਂ ਨਾਲ ਗੁਣਾ ਕਰੋ। ਛਿਆਨਵੇਂ ਵਿਸਵਿਆਂ ਦਾ ਇੱਕ ਏਕੜ ਹੁੰਦਾ ਹੈ ਦੋਸਤੋ, ਇੱਕ ਏਕੜ। ਹੁਣ ਆ ਜਾਓ ਕਨਾਲ ਤੇ ਮਰਲੇ। ਜਿਹੜੇ ਕਨਾਲ ਤੇ ਮਰਲੇ ਨੇ, ਮਰਲੇ ਵੀਹ ਮਰਲਿਆਂ ਦਾ ਇੱਕ ਕਨਾਲ ਹੁੰਦਾ ਹੈ ਤੇ ਲੇਕਿਨ ਅੱਠ ਕਨਾਲਾਂ ਦਾ ਇੱਕ ਏਕੜ ਹੁੰਦਾ ਦੋਸਤੋ। ਅੱਠ ਕਨਾਲਾਂ ਦਾ ਇੱਕ ਏਕੜ। ਆ ਦੇਖੋ ਇੱਧਰ, ਅੱਠ ਵੀਹ ਗੁਣਾ ਅੱਠ, ਅੱਠ ਕਨਾਲ ਦਾ ਇੱਕ ਏਕੜ ਬਣ ਗਿਆ। ਕਨਾਲ ਦੇ ਵਿੱਚ ਵੀਹ ਮਰਲੇ, ਇੱਕ ਸੌ ਸੱਠ ਮਰਲੇ ਹੁੰਦੇ ਨੇ ਇੱਕ ਏਕੜ ਦੇ ਵਿੱਚ। ਲੇਕਿਨ ਇੱਕ ਅੱਗੇ ਮਰਲਿਆਂ ਤੋਂ ਥੱਲੇ ਛੋਟਾ ਆ ਜਾਂਦੇ ਨੇ, ਮਸਾਈਆਂ ਕਹਿੰਦੇ ਨੇ, ਉਹ ਉਹਦੇ 'ਚ ਤਾਂ ਜਾਣ ਦੀ ਲੋੜ ਨਹੀਂ ਹੈਗੀ। ਕੁਝ ਇਲਾਕੇ ਨੇ ਜਿਹੜੇ ਉਹ ਉਹਨਾਂ ਦੀਆਂ ਫਰਦਾਂ ਇਦਾਂ ਹੁੰਦੀਆਂ ਨੇ ਕਿ ਆਪਣਾ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ, ਲੇਕਿਨ ਕਨਾਲ ਵੀ ਫਰਕ ਹੈ। ਜਿਹੜਾ ਸਾਡੇ ਇੱਥੇ ਆਪਣੇ ਕਨਾਲ ਹੈ ਇਹ ਦੋਸਤੋ ਅੱਠ ਕਨਾਲ ਦਾ ਇੱਕ ਏਕੜ। ਇੱਥੇ ਜਿਹੜਾ ਮਰਲਾ ਹੁੰਦਾ ਉਹ ਪੰਜਾਹ ਮਤਲਬ ਗਜ ਦਾ ਗੁਣਾ ਜਿਹੜਾ ਮੋਹਾਲੀ ਦੇ ਵਿੱਚ ਮਰਲਾ, ਉੱਥੇ ਤੀਹ ਗਜ ਦਾ ਮਰਲਾ ਹੁੰਦਾ ਗਾ। ਇਹ ਥੋੜੀ ਜਿਹੀ ਕਨਫਿਊਜ਼ਨ ਰਹਿੰਦੀ ਹੈ, ਲੇਕਿਨ ਮੋਟੇ ਤੌਰ ਤੇ ਦੋਸਤੋ ਤੁਹਾਨੂੰ ਮੈਂ ਦੱਸ ਦਿੰਨਾ ਕਿ ਪੰਜ ਸੌ ਗਜ ਦਾ ਉੱਥੇ ਮਰਲਾ ਹੋ ਗਿਆ ਆਪਣੇ ਕਨਾਲ ਮੋਹਾਲੀ ਦੇ ਵਿੱਚ। ਇਹ ਛੋਟਾ, ਇਹਨੂੰ ਆਪਾਂ ਛੋਟੀ ਮਿਣਤੀ ਕਹਿ ਦਿੰਦੇ ਆ। ਪੰਜ ਸੌ ਗਜ ਦਾ ਜਿਹੜਾ ਬਣਿਆ ਨਾ ਇੱਕ ਕਨਾਲ, ਉਹ ਛੋਟੀ ਮਿਣਤੀ ਆ। ਏਕੜ ਦਾ ਅੱਠ ਕਨਾਲ ਹੀ ਹੁੰਦੇ ਨੇ ਉਹਨਾਂ ਦੇ ਵੀ, ਲੇਕਿਨ ਉੱਥੇ ਕਨਾਲ ਪੰਜ ਸੌ ਗਜ ਦਾ ਆ ਗਿਆ। ਸਾਡੇ ਕਨਾਲ ਹੈਗਾ ਛੇ ਸੌ ਗਜ ਦਾ, ਇਹਨੂੰ ਕਹਿੰਦੇ ਨੇ ਵੱਡੀ ਮਿਣਤੀ। ਛੇ ਸੌ ਗਜ ਨੂੰ ਜਦੋਂ ਆਪਾਂ ਅੱਠ ਨੌ ਗੁਣਾ ਕਰਦੇ ਹਾਂ ਤਾਂ ਅਠਤਾਲੀ ਸੌ ਚਾਲੀ ਗਜ ਮਤਲਬ ਬਣ ਜਾਂਦੇ ਨੇ। ਇਹ ਅਠਤਾਲੀ ਸੌ ਚਾਲੀ ਗਜ ਦਾ ਅਸਲ ਦੇ ਵਿੱਚ ਇੱਕ ਏਕੜ ਹੁੰਦਾ ਹੈ, ਅਠਤਾਲੀ ਸੌ ਚਾਲੀ ਗਜ। ਵਿੱਘੇ ਦੇ ਵਿੱਚ ਇੱਕ ਹਜ਼ਾਰ ਗਜ ਹੁੰਦਾ ਹੈ। ਇੱਕ ਹਜ਼ਾਰ ਗਜ ਦਾ ਇੱਕ ਵਿੱਘਾ ਹੁੰਦਾ, ਅਠਤਾਲੀ ਸੌ ਚਾਲੀ ਗਜ ਦਾ ਪੂਰਾ ਏਕੜ ਹੁੰਦਾ ਹੈ। ਇਹ ਚੀਜ਼ਾਂ ਤੁਹਾਨੂੰ ਟਿਪਸ ਤੇ ਆਉਣੀਆਂ ਚਾਹੀਦੀਆਂ ਨੇ ਜੇ ਤੁਸੀਂ ਪ੍ਰਾਪਰਟੀ ਦਾ ਕੰਮ ਸਿੱਖਣਾ ਹੈ। ਲੇਕਿਨ ਫਰਦ ਕਿਵੇਂ ਦੇਖੀਦੀ ਆ? ਫਰਦ ਦੇ ਅੱਠ ਕਾਲਮ ਹੁੰਦੇ ਨੇ, ਉਹ ਕਦੇ ਫਿਰ ਮੈਂ ਤੁਹਾਨੂੰ ਦਿਖਾਵਾਂਗਾ ਪੂਰੀ ਪ੍ਰੋਪਰ। ਉਹਦੇ ਤੇ ਫਰਦ ਦਿਖਾ ਕੇ ਤੁਹਾਨੂੰ ਮੈਂ ਵੀਡੀਓ ਕਿਸੇ ਦਿਨ ਬਣਾਉਂਗਾ, ਕਿਉਂਕਿ ਸਾਰਾ ਕੁਝ ਇੱਕ ਵੀਡੀਓ ਦੇ ਵਿੱਚ ਹੀ ਨਹੀਂ ਦੱਸਿਆ ਜਾਂਦਾ। ਹੁਣ ਮੈਂ ਅੱਜ ਤਾਂ ਮੈਂ ਤੁਹਾਨੂੰ ਮੋਟਾ-ਮੋਟਾ ਹੀ ਦੱਸਣਾ ਸੀਗਾ, ਪਰ ਜਿਹੜੇ ਮੇਰੇ ਵੀਰ ਸਿੱਖਣਾ ਚਾਹੁੰਦੇ ਨੇ ਪ੍ਰਾਪਰਟੀ ਦਾ ਕੰਮ, ਇਹਨਾਂ ਚੀਜ਼ਾਂ ਲਈ ਹੀ ਮੈਂ ਕਹਿਣਾ ਹੁੰਦਾ ਕਿ ਤੁਹਾਨੂੰ ਕਲਾਸਾਂ ਲਗਾਉਣ ਦੀ ਲੋੜ ਹੈ। ਜੇ ਤੁਸੀਂ ਕਲਾਸਾਂ ਲਗਾਓਗੇ ਤਾਂ ਤੁਹਾਨੂੰ ਇਹ ਚੀਜ਼ਾਂ ਮੈਂ ਟਿਪਸ ਤੇ ਸਿਖਾਵਾਂਗਾ, ਜਿਵੇਂ ਸਾਨੂੰ, ਕਿਉਂਕਿ ਸਾਨੂੰ ਤਾਂ ਚਾਲੀ ਪੰਤਾਲੀ ਸਾਲ ਹੋ ਗਏ ਕੰਮ ਕਰਦਿਆਂ ਨੂੰ, ਇਸ ਕਾਰਨ ਕਰਕੇ ਸਾਡੇ ਤਾਂ ਸਾਰੀਆਂ ਗੱਲਾਂ ਟਿਪਸ ਤੇ ਪਈਆਂ ਨੇ। ਪਰ ਇਹ ਗੱਲਾਂ ਤੁਸੀਂ ਵੀ, ਜੇਕਰ ਤੁਸੀਂ ਹੁਣ ਸਪੋਜ਼ ਕਰ ਲਓ ਕੱਲੀਆਂ ਆਪਾਂ ਜ਼ਮੀਨਾਂ ਦੇਖ ਕੇ ਜਾਂ ਉਹ ਕਰਕੇ ਕਹਿ ਦਿੰਦੇ ਆ ਵੀ ਅਸੀਂ ਪ੍ਰਾਪਰਟੀ ਡੀਲਰ ਬਣ ਗਏ, ਇਦਾਂ ਪ੍ਰਾਪਰਟੀ ਡੀਲਰ ਨਹੀਂ ਬਣਿਆ ਜਾਂਦਾ, ਕਿਉਂਕਿ ਜਿਹੜਾ ਫਿਰ ਮੂਹਰੇ ਪੈਸੇ ਲਾਉਣ ਵਾਲਾ, ਜਿਹਨੇ ਕਰੋੜਾਂ ਰੁਪਏ ਦੀ ਜ਼ਮੀਨ ਖਰੀਦਣੀ ਆ, ਉਹ ਤੁਹਾਨੂੰ ਇੱਥੇ ਹੀ ਪਕੜ ਲੈਂਦਾ ਕਿ ਇਹਨੂੰ ਫਰਦ ਨਹੀਂ ਦੇਖਣੀ ਆਉਂਦੀ। ਜੇ ਤੁਹਾਨੂੰ ਮੂਹਰੋਂ ਬੰਦਾ ਕਰ ਲੇ ਸਵਾਲ ਕਿ ਕਨਾਲ ਕਿੰਨੇ ਹੁੰਦੇ ਨੇ ਏਕੜ 'ਚ, ਗਜ ਕਿੰਨੇ ਹੁੰਦੇ ਨੇ, ਵਿੱਘਾ ਕੀ ਹੁੰਦਾ, ਵਿਸਵਾ ਕੀ ਹੁੰਦਾ, ਮਰਲਾ ਕੀ ਹੁੰਦਾ, ਵਿਸਵਾਸੀ ਕੀ ਹੁੰਦੀ ਹੈ, ਜੇ ਤੁਸੀਂ ਇਹਨਾਂ ਚੀਜ਼ਾਂ ਦਾ ਜਵਾਬ ਨਹੀਂ ਦੇ ਸਕੋਗੇ ਤਾਂ ਤੁਹਾਡੇ ਨਾਲ ਕੋਈ ਕਰੋੜਾਂ ਰੁਪਏ ਦਾ ਸੌਦਾ ਨਹੀਂ ਕਰੇਗਾ। ਜੇ ਤੁਸੀਂ ਫਰਦ ਤੁਹਾਡੇ ਮੂਹਰੇ ਕਿਸੇ ਮਾਲਕ ਨੇ ਰੱਖਤੀ ਕਿ ਦੱਸੋ ਫਰਦ ਕਿੰਨੇ ਖਾਨੇ ਹੁੰਦੇ ਨੇ ਇਹਦੇ 'ਚ, ਇਹਦੇ 'ਚ ਆਪਣਾ ਇੰਤਕਾਲ ਕੀ ਹੁੰਦਾ ਹੈ, ਹਾਂਜੀ, ਖਸਰਾ ਨੰਬਰ ਕੀ ਹੁੰਦਾ, ਖਤੌਨੀ ਕੀ ਹੁੰਦੀ ਹੈ ਤੇ ਇਹਦਾ ਗਦਾਵਰੀ ਕੀ ਹੁੰਦੀ ਹੈ, ਇਹ ਚੀਜ਼ਾਂ ਸਾਰੀਆਂ ਦੋਸਤੋ ਮੈਂ ਤੁਹਾਨੂੰ ਸਿਖਾਊਂਗਾ। ਫਿਲਹਾਲ ਕੋਰਸ ਅਸੀਂ ਬਣਾ ਰਹੇ ਹਾਂ, ਮੈਂ ਕੋਰਸ ਮਤਲਬ ਜ਼ਿਆਦਾ ਲੰਮਾ ਨਹੀਂ ਬਣਾਊਂਗਾ। ਜਿਹੜੇ ਬੰਦੇ ਨਹੀਂ ਆ ਸਕਦੇ, ਮੈਨੂੰ ਮੈਸੇਜ ਕਰਕੇ ਦੱਸੋ ਕਿ ਹਾਂਜੀ ਸਾਨੂੰ ਕੋਰਸ ਬਣਾ ਦਿਓ। ਦੋਸਤੋ, ਇਹ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ, ਇਹ ਚੀਜ਼ਾਂ ਬਹੁਤ ਅਤੀ ਜ਼ਰੂਰੀ ਨੇ ਪ੍ਰਾਪਰਟੀ ਦੇ ਕਾਰੋਬਾਰ ਲਈ। ਜੇ ਤੁਸੀਂ ਇਹ ਚੀਜ਼ਾਂ ਸਿੱਖ ਲਓਗੇ ਤਾਂ ਤੁਹਾਡੇ ਕੰਮ ਆਉਣਗੀਆਂ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਜੇ ਮਤਲਬ ਸੌਦੇ ਹੋਏ ਨਾ ਹੋਏ। ਦੋਸਤੋ, ਜਿਹੜੇ ਕੰਮ ਸਿੱਖ ਲੈਂਦੇ ਆ ਨਾ, ਉਹਨੇ ਤਾਂ ਕੰਮ ਆਉਣਾ ਹੀ ਆਉਣਾ। ਹੁਣ ਮੈਂ ਸੋਸ਼ਲ ਮੀਡੀਆ ਦਾ ਕੰਮ ਕਰਦਾ, ਜਿਹਦੇ ਤੇ ਫੇਸਬੁੱਕ ਤੇ ਕੰਮ ਕਰਦੇ ਆ, YouTube ਤੇ ਕੰਮ ਕਰਦੇ ਆ, ਤੇ ਉਹਦੇ ਤੇ ਕਿੰਨੇ ਪੈਸੇ ਆਉਂਦੇ ਨੇ ਉਹ ਤਾਂ ਇੱਕ ਵੱਖਰੀ ਗੱਲ ਆ, ਡਾਲਰਾਂ ਚ ਆਉਂਦੇ ਨੇ। ਪਰ ਜੇ ਕਿਸੇ ਦੀ ਸਪੋਜ਼ ਕਰ ਲਓ, ਹੁਣ ਮੇਰੇ ਸੱਤ ਚੈਨਲ ਮੋਨੇਟਾਈਜ਼ ਹੋਏ ਨੇ, ਜੇ ਕਿਸੇ ਦਾ ਚੈਨਲ ਮੋਨੇਟਾਈਜ਼ ਨਹੀਂ ਹੁੰਦਾ, ਕਈ ਵਾਰੀ ਸਾਲ-ਸਾਲ ਲੰਘ ਜਾਂਦਾ, ਮੇਰੇ ਤਾਂ ਦੋ ਇੱਕ ਦੋ ਵੀਡੀਓ ਦੇ ਵਿੱਚ ਹੀ ਮੋਨੇਟਾਈਜ਼ ਕਰ ਲੈਣਾ। ਮੈਂ ਤਾਂ ਹੁਣ ਨਵਾਂ ਚੈਨਲ ਬਣਾ ਕੇ ਤੁਹਾਨੂੰ ਮੋਨੇਟਾਈਜ਼ ਕਰਕੇ ਦਿਖਾ ਦਿੰਦਾ। ਪਰ ਜੇ ਤੁਸੀਂ ਚੈਨਲ ਬਣਾ ਲਿਆ, ਲੇਕਿਨ ਸਾਲ ਭਰ ਤੁਹਾਡਾ ਮਤਲਬ ਚੈਨਲ ਨਹੀਂ ਚੱਲਿਆ, ਪੈਸੇ ਨਹੀਂ ਆਉਣ ਲੱਗੇ, ਤਾਂ ਤੁਸੀਂ ਕਹੋ ਵੀ ਨਹੀਂ ਜੀ, ਸਾਡਾ ਤਾਂ ਕੁਝ ਨਹੀਂ। ਪਰ ਜਿਹੜਾ ਜਿਹੜਾ ਕੰਮ ਸਿੱਖ ਲਏ, ਐਡਿਟ ਕਰਨਾ ਸਿੱਖ ਗਏ, ਥੰਬਨੇਲ ਬਣਾਉਣਾ ਸਿੱਖ ਗਏ, ਕੀ ਐਡਿਟ ਕਿਵੇਂ ਕਰਨਾ ਸਾਰਾ, ਮਤਲਬ ਆਪਣਾ ਮਿਊਜ਼ਿਕ ਕਿਵੇਂ ਲਾਉਣਾ, ਇਹ ਚੀਜ਼ਾਂ ਜਿਹੜੀਆਂ ਸਿੱਖੀਆਂ ਆਉਂਦੀਆਂ ਨੇ, ਉਹ ਤੁਹਾਡੇ ਕੰਮ ਤਾਂ ਆਉਂਦੀਆਂ ਹੀ ਆਉਂਦੀਆਂ ਨੇ। ਇਸੇ ਕਰਕੇ ਮੈਂ ਕਹਿੰਦਾ ਪ੍ਰਾਪਰਟੀ ਦਾ ਕੰਮ ਸਿੱਖੋਗੇ ਜਦੋਂ, ਤਾਂ ਤੁਸੀਂ ਮਤਲਬ ਐਨ ਜਿਵੇਂ ਕਹਿੰਦੇ ਹੁੰਦੇ ਨਾ ਵੀ ਠੋਕ ਵਜਾ ਕੇ ਫੇਰ ਕੰਮ ਕਰ ਸਕਦੇ ਹੋ। ਜਿੰਨਾ ਚਿਰ ਕੰਮ ਆਉਂਦਾ ਨਹੀਂ ਹੈਗਾ, ਓਨਾ ਚਿਰ ਠੀਕ ਆ, ਜ਼ਮੀਨਾਂ ਜਮੂਨਾਂ ਤੁਸੀਂ ਪਾ ਸਕਦੇ ਹੋ ਚੈਨਲ ਤੇ ਜਾਂ ਫਲਾਨਾ ਧਮਕਾ ਕਰ ਸਕਦੇ ਹੋ, ਐਡ ਊਡ ਦੇ ਸਕਦੇ ਹੋ, ਬਟ ਕੰਮ ਤੁਹਾਨੂੰ ਸਿੱਖਣਾ ਪਊਗਾ। ਹੁਣ ਦੋਸਤੋ, ਇੱਕ ਛੋਟੀ ਜਿਹੀ ਗੱਲ ਮੈਂ ਅੱਗੇ ਕਰ ਦਿਆਂ ਕਿ ਗਰੁੱਪਾਂ ਦੇ ਵਿੱਚ ਹੁਣ ਮੈਂ ਜਿੰਨੇ ਬੰਦਿਆਂ ਨੂੰ ਐਡ ਕੀਤਾਗਾ, ਮੈਂ ਉਹਨਾਂ ਨੂੰ ਚੈੱਕ ਕਰਦਾ ਰਹਿਣਾਗਾ। ਕੁਛ ਤਾਂ ਮੁੰਡੇ ਕੰਮ ਕਰਨ ਲੱਗ ਗਏ ਜਿਹੜੇ ਵੀਡੀਓ ਪਾਉਂਦੇ ਨੇ ਗਰੁੱਪਾਂ 'ਚ, ਮੈਸੇਜ ਪਾਉਂਦੇ ਨੇ, ਪਰ ਜ਼ਿਆਦਾਤਰ ਕਿਸੇ ਨੇ ਮੈਸੇਜ ਗਰੁੱਪ ਦੇ ਵਿੱਚ ਪਾਇਆ ਹੀ ਨਹੀਂ ਹੈਗਾ, ਨਾ ਕੋਈ ਵੀਡੀਓ ਪਾਈ ਆ। ਫਿਰ ਤੁਹਾਨੂੰ ਮੈਂ ਐਕਸੈਸ ਦਿੱਤਾ ਕਿਉਂ ਆ? ਜਦੋਂ ਮੈਂ ਤੁਹਾਨੂੰ ਗਰੁੱਪ ਦੇ ਵਿੱਚ ਐਡ ਕਰ ਲਿਆ ਤਾਂ ਤੁਸੀਂ ਮਤਲਬ ਉਹਦੇ 'ਚ ਪਾਉਂਦੇ ਕਿਉਂ ਨਹੀਂ ਕੁਝ? ਸੋ ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਥੋੜੀ ਜਿਹੀ ਗਰੁੱਪ ਦੀ ਸਿਖਾਉਣ ਦੀ ਗੱਲ ਕਰੂੰਗਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।